ਕਿਸੇ ਚੀਜ਼ 'ਚ ਮਿਕਸ ਹੁੰਦੀ ਆਪਾਂ ਖਾਂਦੇ ਹਾਂ। ਇਹੀ ਹਾਲ ਇਹਨੇ ਕੰਟਰਾ ਜਿੱਥੇ ਬਣਦੇ ਨੇ, ਜਿਹੜੇ ਪੌਦੇ ਤੋਂ ਬਣਦੀ, ਜਿਹੜੇ ਦਰਖਤ ਤੋਂ ਬਣਦੀ, ਉਹ ਕਿਸੇ ਨਾ ਕਿਸੇ ਰੂਪ 'ਚ ਆਪਾਂ ਖਾ ਰਹੇ ਹਾਂ। ਤਾਂ ਇਹ ਜਿਹੜੀ ਹੈ ਸਦੀਆਂ ਤੋਂ ਚੱਲੀ ਆਉਂਦੀ, ਕੋਈ ਗੁਨਾਹ ਨਹੀਂ। ਭੁੱਕੀ ਜਿਹੜੀ ਉਹ ਗਰੀਬ ਦੇ ਲਈ ਹੈ, ਅਫੀਮ ਹੈ ਜਿਹੜੀ ਉਹ ਜ਼ਿਆਦਾ ਅਮੀਰ ਬੰਦੇ। ਟਰੱਕ ਜਿਹੜੀ ਇੰਟਰ ਹੁੰਦੀ ਸੀ ਪੰਜਾਬ ਦੇ ਅੰਦਰ, ਭੁੱਕੀ ਤੇ ਅਫੀਮ ਹੁੰਦੀ ਸੀ। ਤਾਂ ਉਹ ਮੈਂ ਦੇਖਿਆ ਹੈ ਕਿ 1993 ਤੋਂ ਲੈ ਕੇ ਤੇ ਮੈਂ ਕਹੂੰਗਾ 2011 ਤੱਕ ਮੈਕਸਿਮਮ ਭੁੱਕੀ ਤੇ ਅਫੀਮ ਪੰਜਾਬ 'ਚ ਇੰਟਰ ਹੋਈ ਹੈ। ਉਹ ਮੇਰੇ ਕਲਾਇੰਟ ਕੋਈ ਵੀ ਮਰਿਆ ਨਹੀਂ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਹਿਰਾ ਸਾਹਿਬ, ਕਿਵੇਂ ਦੇਖਦੇ ਹੋ ਜਿਸ ਤਰੀਕੇ ਨਾਲ ਵਿਧਾਨ ਸਭਾ ਦੇ ਵਿੱਚ ਅਫੀਮ ਦੀ ਖੇਤੀ ਦੀ ਗੱਲ ਹੋਈ ਹੈ?
ਦੇਖੋ, ਮੈਨੂੰ 30 31 ਸਾਲ ਹੋ ਗਏ ਨੇ ਬਠਿੰਡੇ ਪ੍ਰੈਕਟਿਸ ਕਰਦੇ, ਤਾਂ ਮੈਕਸਿਮਮ ਅੱਜ ਤੱਕ ਮੇਰੇ ਕੋਲ ਐਨਡੀਪੀਐਸ ਵਰਕ ਰਿਹਾ। ਅਫੀਮ ਭੁੱਕੀ ਜ਼ਿਆਦਾ, ਬਹੁਤ ਜ਼ਿਆਦਾ, ਪਹਿਲਾਂ ਬਹੁਤ ਜ਼ਿਆਦਾ ਆਉਂਦੀ ਸੀ ਕਿਉਂਕਿ ਉਦੋਂ ਰਾਜਸਥਾਨ ਤੋਂ, ਹਰਿਆਣੇ ਚੋਂ, ਇਹ ਉਦੋਂ ਸਿੱਧੀ ਗੱਲ ਹੀ ਕਰਨ ਦਾ ਫਾਇਦਾ ਹੈ ਕਿ ਟਰੱਕਾਂ ਦੇ ਟਰੱਕ ਜਿਹੜੀ ਇੰਟਰ ਹੁੰਦੀ ਸੀ ਪੰਜਾਬ ਦੇ ਅੰਦਰ, ਭੁੱਕੀ ਤੇ ਅਫੀਮ ਹੁੰਦੀ ਸੀ।
ਹਾਂਜੀ।
ਤਾਂ ਉਹ ਮੈਂ ਦੇਖਿਆ ਹੈ ਕਿ 1993 ਤੋਂ ਲੈ ਕੇ ਤੇ ਮੈਂ ਕਹੂੰਗਾ 2011 ਤੱਕ ਮੈਕਸਿਮਮ ਭੁੱਕੀ ਤੇ ਅਫੀਮ ਪੰਜਾਬ 'ਚ ਇੰਟਰ ਹੋਈ। ਉਹ ਮੇਰੇ ਕਲਾਇੰਟ ਕੋਈ ਵੀ ਮਰਿਆ ਨਹੀਂ, ਨਾ ਕਿਸੇ ਦੀ ਕੋਈ ਡੈਥ ਨਹੀਂ ਹੋਈ, ਕਿਸੇ ਦਾ ਘਰ ਨਹੀਂ ਟੁੱਟਿਆ, ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਆਈ।
ਹੂੰ
ਉਹ ਬੰਦੇ 75 ਜਾਂ 80 ਸਾਲ ਤੱਕ ਵੀ ਅੱਜ ਵੀ ਜਿਉਂਦੇ ਨੇ। ਉਹ ਇਦੋਂ ਅੱਗੇ ਤਾਂ ਨੈਚੁਰਲ ਡੈਥ। ਕਿਸੇ ਦਾ ਘਰ ਟੁੱਟਿਆ ਨਹੀਂ, ਕੋਈ ਡਾਈਵੋਰਸ ਪਟੀਸ਼ਨ ਨਹੀਂ ਹੋਈ, ਫਾਈਲ ਹੀ ਨਹੀਂ ਕੀਤੀ ਕਿਸੇ ਨੇ। ਹੁਣ ਕੀ ਆ, 2011 ਦੇ ਵਿੱਚ ਜਿਹਦੀ ਸਰਕਾਰ ਸੀ 2011 ਦੇ ਅੰਦਰ, ਤਾਂ ਉਸ ਵਕਤ ਪੰਜਾਬ ਦੇ ਅੰਦਰ ਜਿਹੜੀ ਸੀ ਅਫੀਮ ਤੇ ਭੁੱਕੀ ਨੂੰ ਬੜੀ ਜ਼ਬਰਦਸਤੀ ਰੋਕਿਆ ਗਿਆ ਤੇ ਡਰੱਗ ਸੁੱਟੀ ਗਈ ਪੰਜਾਬ ਦੇ ਅੰਦਰ, ਸਿੰਥੈਟਿਕ ਆ ਗਿਆ, ਡਰੱਗ ਆ ਗਈ, ਜਿਸ ਨੇ ਫਿਰ 2011 ਤੋਂ ਲੈ ਕੇ ਤੇ ਅੱਜ 2024 ਤੱਕ ਮੈਂ ਦੇਖਿਆ ਹੈ ਕਿ ਮੈਕਸਿਮਮ ਜਿਹੜੇ ਮੇਰੇ ਕਲਾਇੰਟ ਨੇ ਉਹਨਾਂ ਦੀ ਡੈਥ ਹੋ ਜਾਂਦੀ।
ਹੂੰ ਸਿੰਥੈਟਿਕ ਡਰੱਗ।
ਉਹ ਡੈਥ ਕਿਵੇਂ ਹੁੰਦੀ? ਚੱਲਦੇ ਕੇਸ 'ਚ ਮਰ ਜਾਂਦੇ ਨੇ। ਨਸ਼ਾ ਬਹੁਤ ਹੁੰਦਾ, ਤੇਜ਼ ਹੈ ਉਹ। ਕੋਈ ਤਾਂ ਕਹਿੰਦਾ ਦਿੱਲੀ ਤੋਂ ਆਉਂਦਾ ਜੀ ਇਹ, ਉੱਥੇ ਬਣਦਾ ਹੈ, ਕੋਈ ਕਹਿੰਦਾ ਕਿਤੇ ਬਣਦਾ ਹੈ।
ਜੀ
ਤਾਂ ਉਹ ਬੰਦੇ ਜਿਹੜੇ ਆਪਦੀ ਉਮਰ ਨਹੀਂ ਭੋਗਦੇ, ਕੁੜੀਆਂ ਰੋਂਦੀਆਂ ਨੇ, ਤਲਾਕ ਹੈ ਜਿਹੜੇ ਉਹ ਲਗਾਤਾਰ ਹੋ ਰਹੇ ਨੇ, ਘਰ ਟੁੱਟ ਰਹੇ ਨੇ। ਜਿਹੜਾ ਬੰਦਾ ਇੱਕ ਵਾਰੀ ਚਿੱਟਾ ਜਾਂ ਡਰੱਗਸ ਨਾਲ ਲੱਗ ਜਾਂਦਾ, ਉਹ 2 ਸਾਲ ਕੱਢਦਾ ਹੀ। ਸੋ ਜਿਹੜਾ ਉਹਨਾਂ ਨੇ ਫੀਮ ਤੇ ਭੁੱਕੀ ਬਾਰੇ ਅੱਜ ਬਿਆਨ ਦਿੱਤਾ ਹੈ ਪੰਜਾਬ ਅਸੈਂਬਲੀ ਦੇ ਅੰਦਰ, ਬਹੁਤ ਹੀ ਵਧੀਆ ਹੈ। ਜ਼ਿੰਦਗੀ ਦੇ ਵਿੱਚ ਨਾ ਕਿਤੇ ਵੀ ਸਾਰੀ ਸਟੇਟ, ਕਿਤੇ ਵੀ ਸਾਰੀ ਕੌਮ ਧਾਰਮਿਕ ਨਹੀਂ ਹੋ ਸਕਦੀ।
ਜੀ।
ਕਿਤੇ ਵੀ ਇਹ ਜ਼ਿੰਦਗੀ 'ਚ ਅੱਜ ਤੱਕ ਨਹੀਂ ਚੱਲਿਆ ਕਿ ਨਸ਼ਾ ਕੋਈ ਸਟੇਟ ਨਹੀਂ ਕਰਦੀ। ਨਸ਼ਾ ਕਿਸੇ ਨਾ ਕਿਸੇ ਰੂਪ ਦੇ ਅੰਦਰ ਹਰ ਸਟੇਟ ਦੇ ਵਿੱਚ ਉਹਨੇ ਇੰਟਰ ਕੀਤਾ ਹੀ ਹੈ।
ਕੀ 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 ਲੱਗਦਾ ਸੰਭਵ ਹੋਊਗਾ, ਹੋ ਪਾਊਗਾ ਇਸ ਤਰੀਕੇ ਨਾਲ?
ਦੇਖੋ, ਜੇ ਰਾਜਸਥਾਨ 'ਚ ਹੋ ਸਕਦੇ ਨੇ, ਹੋਰ ਸਟੇਟਾਂ 'ਚ ਹੋ ਸਕਦੇ ਨੇ, ਇੱਥੇ ਪੰਜਾਬ 'ਚ ਜ਼ੋਰ ਦੇ ਕੇ ਭੁੱਕੀ ਤੇ ਅਫੀਮ ਦੇ ਠੇਕੇ ਖੋਲ੍ਹਣੇ ਚਾਹੀਦੇ ਨੇ, ਬਹੁਤ ਹੀ ਜ਼ਰੂਰੀ ਹੈ। ਮੈਂ ਪਿੱਛੇ ਜਿਹੇ ਵੀ ਇੱਕ ਗੱਲ ਕਹੀ ਸੀ ਕਿ ਹੁਣ ਮਜ਼ਦੂਰ ਆਦਮੀ ਹੈ, ਮਜ਼ਦੂਰ ਆਦਮੀ ਉਹਨੂੰ ਸਵੇਰੇ 500 400 ਰੁਪਇਆ ਦਿਹਾੜੀ ਮਿਲਦੀ ਹੈ। ਉਹ ਘਰੋਂ ਜਾਂਦਾ, ਦੇਖੋ ਨਾ ਤਾਂ 500 ਚ ਦਾ ਫਰੂਟ ਆਉਂਦਾ, ਨਾ ਘਿਓ ਆਉਂਦਾ ਹੈ। ਤਾਂ ਉਹ ਕੀ ਅੱਜ ਕੱਲ੍ਹ ਕਰਦਾ, ਜਿਹੜਾ ਮੈਨੂੰ ਪਤਾ ਲੱਗਾ ਸਿਗਨੇਚਰ ਕੈਪਸੂਲ ਖਾਣ ਲੱਗ ਗਿਆ।
ਹੁਣ ਕਾਰਨ ਕੀ ਹੁੰਦੇ? ਕੈਪਸੂਲ ਖਾਣ ਦੇ ਨਾਲ ਸਾਰਾ ਦਿਨ ਹੱਡ ਤੋੜਦਾ ਫਿਰ ਉਹ ਆਪਦੇ ਜਵਾਕਾਂ ਨੂੰ ਜਾ ਕੇ ਤੇ ਘਰ ਵਾਲੀ ਨੂੰ ਰੋਟੀ ਦਿੰਦਾ।
ਜੀ,
ਅੱਗੇ ਭੁੱਕੀ ਤੇ ਅਫੀਮ ਚ ਕੀ ਸੀ ਕਿ ਉਹ ਭੁੱਕੀ ਥੋੜੀ ਜਿਹੀ ਖਾ ਲੈਂਦਾ ਸੀ, ਸਾਰਾ ਦਿਨ ਇੱਟਾਂ ਢੋਂਦਾ ਸੀ ਉਹ ਭੱਠੇ ਤੇ, ਤੇ ਰਾਤ ਨੂੰ ਜਿਹੜਾ ਸੀ ਉਹ 2 ਮਣ ਦਾ ਤੇ ਕੁਝ ਦਾਣੇ ਲੈ ਜਾਂਦਾ ਸੀ ਤੇ ਪਰਿਵਾਰ ਨੂੰ ਸਾਂਭ ਤੇ ਪਾਲ ਲੈਂਦਾ ਸੀ। ਉਹਦੇ ਨਾਲ ਬੰਦੇ ਦਾ ਨੁਕਸਾਨ ਨਹੀਂ ਸੀ ਹੁੰਦਾ। ਸੋ ਜੋ ਵਿਧਾਨ ਸਭਾ 'ਚ ਗੱਲ ਉੱਠੀ ਹੈ, ਇਹ ਬੜੀ ਸ਼ਲਾਘਾਯੋਗ ਗੱਲ ਹੈ। ਇਹ ਗੱਲ ਨੂੰ ਨੇਪਰੇ ਵੀ ਚੜਾਉਣਾ ਚਾਹੀਦਾ, ਕਿਉਂਕਿ ਪੰਜਾਬ ਦੇ ਅੰਦਰ ਤੁਸੀਂ ਸਦੀਆਂ 'ਚ ਪਿੱਛੇ ਚਲੇ ਜਾਓਗੇ ਤਾਂ ਇਹ ਸ਼ੁਰੂ ਤੋਂ ਲੈ ਕੇ ਇੱਥੇ ਕਿਸੇ ਨੇ ਜਿਵੇਂ ਹਾੜੀ ਦੇ ਵਿੱਚ ਭੁੱਕੀ ਦਾ ਆਮ ਹੀ ਆਉਣਾ ਸੀ।
ਜੀ।
ਹਾੜੀ ਦੇ ਵਿੱਚ ਕੀ ਹੁੰਦਾ ਸੀ, ਅਪ੍ਰੈਲ ਦੇ ਵਿੱਚ ਲੋਕਾਂ ਨੇ ਭੁੱਕੀ ਲੈਣੀ, ਉਹਦੇ ਨਾਲ ਜਿਹੜੇ ਪਿੰਡ ਦੇ ਵਿੱਚ ਜਿੰਨੇ ਦਿਹਾੜੀਏ ਆਉਂਦੇ ਸੀ ਉਹ ਭੁੱਕੀ ਖਾਂਦੇ ਸੀ ਤੇ ਕੰਮ ਬੜਾ ਵਧੀਆ ਕਰਦੇ ਸੀ। ਹੁਣ ਕੀ ਹੈ, ਹੁਣ ਲਗਾਤਾਰ ਡਰੱਗ ਆ ਰਹੀ ਉਹਨੂੰ, ਹੁਣ ਉਹ ਵਿਚਾਰੇ ਸਾਲ 2 ਸਾਲ ਕੱਢਦੇ ਨੇ, ਡੈਥ ਹੋ ਜਾਂਦੀ ਹੈ। ਪੰਜਾਬ ਨੂੰ ਬਚਾਉਣਾ ਹੈ, ਪੰਜਾਬ ਦੇ ਲੋਕਾਂ ਨੂੰ ਬਚਾਉਣਾ ਹੈ, ਤਾਂ ਤੁਹਾਨੂੰ ਕਿਸੇ ਨਾ ਕਿਸੇ ਰੂਪ ਦੇ ਵਿੱਚ ਇਹ ਜਿਹੜੀ ਹੈ ਭੁੱਕੀ ਤੇ ਅਫੀਮ ਹੈ ਪੰਜਾਬ 'ਚ ਲਿਆਉਣੀ ਪੈਣੀ ਹੈ। ਦੇਖੋ, ਇਹ ਆਪਾਂ ਹੁਣ ਕਹਿ ਦਿੰਦੇ ਆ, ਜੇ ਕਵਾਂਗੇ ਤਾਂ ਲੋਕ ਕਹਿਣਗੇ ਯਾਰ ਭੁੱਕੀ ਤੇ ਅਫੀਮ ਦੀ ਲਗਾਤਾਰ ਸਪੋਰਟ ਕਰ ਰਹੇ ਨੇ। ਦੇਖੋ, ਇਹ ਚਾਹੇ ਕੋਈ ਵੀ ਹੈ, ਚਾਹੇ ਮਹਾਂਪੁਰਸ਼ ਹੈ, ਕੋਈ ਵੀ, ਉਹਨਾਂ ਨੂੰ ਸੱਚਾਈ ਤੋਂ ਭੱਜਣਾ ਨਹੀਂ ਚਾਹੀਦਾ।
ਬਿਲਕੁਲ।
ਅਫੀਮ ਹੈ, ਬਹੁਤ ਥਾਵਾਂ ਤੇ ਆਪਾਂ ਕਿਸੇ ਚੀਜ਼ 'ਚ ਮਿਕਸ ਹੁੰਦੀ ਆਪਾਂ ਖਾਂਦੇ ਹਾਂ। ਇਹੀ ਹਾਲ ਇਹਨੇ ਕੰਟਰਾ ਜਿੱਥੇ ਬਣਦੇ ਨੇ, ਜਿਹੜੇ ਪੌਦੇ ਤੋਂ ਬਣਦੀ, ਜਿਹੜੇ ਦਰਖਤ ਤੋਂ ਬਣਦੀ, ਉਹ ਕਿਸੇ ਨਾ ਕਿਸੇ ਰੂਪ 'ਚ ਆਪਾਂ ਖਾ ਰਹੇ ਹਾਂ। ਤਾਂ ਇਹ ਜਿਹੜੀ ਹੈ ਸਦੀਆਂ ਤੋਂ ਚੱਲੀ ਆਉਂਦੀ, ਕੋਈ ਗੁਨਾਹ ਨਹੀਂ। ਭੁੱਕੀ ਜਿਹੜੀ ਉਹ ਗਰੀਬ ਦੇ ਲਈ ਹੈ, ਅਫੀਮ ਹੈ ਜਿਹੜੀ ਉਹ ਜ਼ਿਆਦਾ ਅਮੀਰ ਬੰਦੇ ਦੇ ਲਈ। ਦੋ ਚੀਜ਼ਾਂ ਨੇ, ਦੋਨੋਂ ਹੀ ਕਿਤੇ ਨਾ ਕਿਤੇ ਇਹ ਮੈਡੀਸਨ 'ਚ ਵੀ ਮੈਂਸ਼ਨ ਵਿੱਚ ਮਿਕਸ ਹੁੰਦੀਆਂ ਨੇ। ਸੋ ਇਹ ਮੇਰੇ ਦੇਖਣ ਸ਼ਲਾਘਾਯੋਗ ਕਦਮ ਆ। ਪੰਜਾਬ ਨੂੰ ਬਚਾਉਣਾ, ਲੋਕਾਂ ਨੂੰ ਬਚਾਉਣਾ, ਲੋਕਾਂ ਦੇ ਘਰ ਟੁੱਟਣੋਂ ਬਚਾਉਣੇ ਨੇ, ਤਾਂ ਸਾਨੂੰ ਭੁੱਕੀ ਤੇ ਅਫੀਮ ਹੈ ਜਿਹੜੀ ਪੰਜਾਬ ਦੇ ਵਿੱਚ ਠੇਕੇ ਖੋਲ੍ਹਣੇ ਚਾਹੀਦੇ ਚਾਹੀਦੇ।